ਸਵਾਗਤ ਹੈ Sourav Mall vlogs ਦੇ ਅੰਦਰ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਤਰਪਾਲ ਪਈ ਹੋਈ ਆ, ਇਹ ਜ਼ਰੂਰਤ ਸੀਗੀ, ਇਸ ਲਈ ਉੱਥੇ ਲੈ ਕੇ ਜਾਣੀ ਹੈ। ਤੇ ਬਾਕੀ ਤੁਹਾਨੂੰ ਅਸੀਂ ਉੱਥੇ ਜਾ ਕੇ ਦਿਖਾਉਂਦੇ ਹਾਂ ਤੇ ਕੀ ਜ਼ਰੂਰਤ ਹੈ ਤੇ ਕਾਹਦੇ ਵਾਸਤੇ ਲੈ ਕੇ ਚੱਲੇ ਹਾਂ। ਤੇ ਬਾਕੀ ਗਾਇਸ ਚੱਲਦੇ ਆਪਾਂ। ਗਾਇਸ, ਪਾਣੀ ਨਾਲ ਫੁੱਲ ਹੋ ਚੁੱਕਿਆ, ਪੈਂਦੀ ਜਾਵੇ। ਗਾਇਸ, ਹਜੇ ਵੀ ਮੀਂਹ ਪਈ ਜਾਂਦਾ ਪਈ। ਤੇ ਗਾਇਸ, ਹਜੇ ਵੀ ਮੀਂਹ ਪਈ ਜਾਂਦਾ, ਮੀਂਹ ਨਹੀਂ ਰੁਕਿਆ ਇੱਕ ਮਿੰਟ ਵੀ। ਬਾਕੀ ਗਾਇਸ, ਮਿਲਦੇ ਉੱਥੇ ਜਾ ਕੇ। ਗਾਇਸ, ਉੱਥੇ ਗਏ ਸੀ ਸਵੇਰੇ ਸਾਜਰੇ, ਉੱਥੇ ਮੀਂਹ ਜ਼ਿਆਦਾ ਲੱਗ ਗਿਆ ਸੀਗਾ ਤੇ ਇਸ ਕਰਕੇ ਵਲੌਗ ਵਲੂਗ ਬਣਾਇਆ ਨਹੀਂ। ਫੋਨ ਆਪਣਾ ਵਾਟਰਪ੍ਰੂਫ ਐਪਲ ਦਾ ਹੀ ਆ, ਪਰ ਕੀ ਪਤਾ ਵਾਟਰਪ੍ਰੂਫ ਹੈਗਾ ਖਰੇ ਨਹੀਂ ਹੈਗਾ, ਇਸੇ ਕਰਕੇ ਮੈਂ ਡਰਦੇ ਮਾਰੇ ਨੇ ਬਣਾਇਆ ਨਹੀਂ ਵਲੌਗ। ਤੇ ਗਾਇਸ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਵਲੌਗ ਅੱਜ ਇੰਨਾ ਕੁ ਹੀ। ਤੇ ਮੀਂਹ ਜ਼ਿਆਦਾ ਪੈਣ ਡਿਆ ਸੀਗਾ ਗਾਇਸ, ਤੇ ਸਾਰਿਆਂ ਦੇ ਕੋਠੇ ਜਾਣੀ।
ਗਾਇਸ, ਝੂਠਾ ਬਲੌਗਰ ਹੈ ਸਾਲਾ, ਬਲੌਗਰ ਬਲੌਗਰ ਹੈ, ਟੋਪੀ ਬਾਣਾ ਬਲੌਗਰ ਹੈ, ਭੈਣ ਚੋ ਖੱਚ ਬਲੌਗਰ ਹੈ ਸਾਲੇ, ਖੱਚਾਂ ਦੀ ਖੱਚ ਭੈਣ ਚੋ। ਸਵੇਰੇ ਉੱਠਦੇ ਸਾਲੇ ਬਾਰਾਂ ਵਜੇ, ਕੰਮ ਧੰਦਾ ਕਰਦੇ ਨਹੀਂ ਭੈਣ ਚੋ ਦੇ ਸਾਲੇ।
ਇਹ ਗਾਇਸ ਇੱਦਾਂ ਰਹਿੰਦਾ ਕਿਉਂਕਿ ਇਹਨੂੰ ਚੰਗੇ ਸਕੂਲਾਂ 'ਚੋਂ ਕੱਢ ਦਿੱਤਾ ਸੀਗਾ, ਇੱਕ ਸਕੂਲੇ ਰੱਖਿਆ ਨਹੀਂ ਟਿਕ ਹੈ ਗਾਇਸ। ਤੇ ਚੰਗਾ ਫਿਰ ਗਾਇਸ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਅੰਦਰ। ਤੇ ਹੁਣ ਗਾਇਸ ਬੰਦ ਕਰਦੇ ਹਾਂ ਵਲੌਗ। ਚੰਗਾ ਫਿਰ ਗਾਇਸ, ਮਿਲਦੇ ਕੱਲ੍ਹ ਦੇ ਵਲੌਗ ਦੇ ਅੰਦਰ।